ਜਿਹਦੀ ਕੰਪਲੇਂਟ ਵੀ ਕੀਤੀ ਹੋਣੀ?
ਮੈਂ ਹੁਣੇ ਕੰਪਲੇਂਟ ਕਰੂੰਗੀ ਆਰਓ ਸਾਹਿਬ ਨੂੰ। ਇਹ ਨਾ ਇਹ ਵੋਟਰ ਹੀ ਨਹੀਂ ਹੈ ਤੇ ਇੱਥੇ ਖੜੇ ਕਿਉਂ ਹੈਗੇ ਆ ਇਹ? ਔਰ ਯੈਲੋ ਕੁੜਤੇ ਵਾਲੇ ਆ ਕੇ ਫੋਟੋਆਂ ਖਿੱਚ ਰਹੇ ਆ ਸਾਰੇ ਇਹਦੀਆਂ, ਪਤਾ ਨਹੀਂ ਇਹਨਾਂ ਨੇ ਕਿੱਥੇ ਭੇਜੀਆਂ ਹੈਗੀਆਂ।
ਮੈਡਮ, ਕੱਲ ਵੀ ਤੁਸੀਂ ਕੰਪਲੇਂਟ ਕੀਤੀ ਸੀ, ਕੋਈ ਅਸਰ ਹੋਇਆ ਉਹਨਾਂ ਦਾ ਜੀ?
ਇਹਨਾਂ ਨੂੰ ਪੁੱਛਣਾ ਹੈ, ਵੋਟਰ ਹੈ ਇੱਥੇ ਦੇ?
ਉਹ ਕਹਿ ਰਹੇ
ਵਾਈਟ ਲਿਆ, ਮਾਈਕ ਲਿਆ ਕਿੱਥੇ?
ਮੈਨੂੰ ਤਾਂ ਪਤਾ ਹੈ ਕਿ ਹੈ ਹੀ ਨਹੀਂ ਇਹ ਵੋਟਰ ਇੱਥੇ ਦੇ। ਇਹ ਇੱਥੇ ਸਾਰੀ ਡਿਸਟਰਬੈਂਸ ਕ੍ਰੀਏਟ ਕਰਨ ਨੂੰ ਆਏ ਹੈਗੇ ਆ।
ਤਾਂ ਕੁਝ ਲੋਕਾਂ ਤੇ ਮਮਤਾ ਆਸ਼ੂ ਉਹਨਾਂ ਨੂੰ ਸ਼ੱਕ ਜ਼ਾਹਿਰ ਕੀਤਾ ਤੇ ਉਹ ਲੋਕ ਜਿਹੜੇ ਨੇ ਥੋੜੇ ਜਿਹੇ ਮੂਵ ਹੋਣੇ ਸ਼ੁਰੂ ਹੋ ਗਏ।
ਪੋਲਿੰਗ ਸਹੀ ਚੱਲ ਰਹੀ ਹੈ ਤੇ ਇਹਨਾਂ ਨੇ ਡਿਸਟਰਬ
ਬਾਥਰੂਮ ਆਏ ਜਦੋਂ ਅੰਦਰੋਂ ਫੋਨ ਆਇਆ ਵੀ ਤੂੰ ਅੰਦਰ ਆ ਜਾ ਥੋੜੀ ਦੇਰ ਲਈ, ਸਵੇਰ ਦਾ ਬੈਠਾ, ਉਹਨੂੰ ਬਾਹਰ ਨਹੀਂ ਆਉਣ ਦਿੱਤਾ ਜਾਂਦਾ ਪਿਆ। ਵੀ ਉਹ ਕਹਿੰਦਾ ਮੇਰੀ ਜਗ੍ਹਾ ਤੇ ਆ ਕੇ ਬਹਿ ਜਾ, ਮੈਂ ਥੋੜੀ ਸਵੇਰ ਦਾ ਉੱਥੇ ਫਸਿਆ ਹੋਇਆ ਵਾਂ।
ਤੇ ਤੁਹਾਡੇ ਤੇ ਆਰੋਪ ਲਾਏ, ਕਹਿੰਦੇ ਤੁਹਾਡੀ ਵੋਟ ਹੈ ਨਹੀਂ।
ਮੇਰੀ ਵੋਟ, ਮੈਂ 74 ਨੰਬਰ ਜੀ ਮੇਰਾ ਬੂਥ ਹੈ, 74 ਨੰਬਰ ਮੇਰੀ ਵੋਟ ਹੈ। ਆ ਪ੍ਰੈਜ਼ਾਈਡਿੰਗ ਅਫਸਰ ਦੇ ਸਾਈਨ ਹੈ।
ਨਾਲ ਸਾਥੀ ਨੇ ਫੋਟੋਆਂ ਕਰ ਰਹੇ ਨੇ, ਆਰੋਪ ਲਾਇਆ ਉਹਨਾਂ ਨੇ ਮੈਡਮ।
ਸਾਥੀ, ਮੈਂ ਕਿਹੜੀ ਫੋਟੋ ਕੀਤੀ ਜੀ?
ਭਾਜੀ ਹੋਏ ਉਹ ਭਾਜੀ ਮੈਡਮ ਕਹਿ ਰਹੇ ਆ ਸਾਥੀ।
ਕਿਹੜੀ ਫੋਟੋ ਖਿੱਚੀ? देखिए, मेरी बात सुनिए, हम वोटर हैं लुधियाना के, मेरी बात समझ के कौन सी बात की फोटो, किस बात की फोटो? आप मुझे एक बात बताइए, क्या ये मुझे एक बात बताइए, कैंडिडेट के वहाँ पे हम गेट पे खड़ना अलाउड है जी?
जी।
अकॉर्डिंग टू इलेक्शन ये अलाउड नहीं है। मेरी बात समझ के हम तो इस चीज़ को उनको पुलिस को ऑब्जेक्ट करने गए हैं, अभी ये क्या चीज़ है मुझे बताइए, और कौन फोटो खींच रहा है? आप सब यहाँ पर थे, किसी ने कुछ भी नहीं खींचा जी।
अभी हुआ क्या है? आपकी बहस हो रही है किस?
नहीं, बहस तो हो ही नहीं रही जी, हम तो ये रिक्वेस्ट कर रहे हैं कि ये पोलिंग एजेंट है, ठीक है जी, इनको अपनी ड्यूटी निभाने दी जाए। अब इसमें क्या ऑब्जेक्शन है जी? Thank you.
Family members ਖੜੇ ਹੋ ਗਏ, ਵੀਡੀਓ ਬਣਾ ਰਹੇ ਆ, ਉਹ ਕਰ ਰਹੇ ਆ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਔਰ ਮੈਂ ਪੁਲਿਸ ਨੂੰ ਬਾਰ-ਬਾਰ ਕਹਿ ਰਹੀ ਆ ਕਿ ਇਹ ਜਦੋਂ ਵੋਟਰ ਨਹੀਂ ਹੈ ਇਸ ਬੂਥ ਦੇ ਤੇ ਇੱਥੇ ਆ ਕੇ ਖੜੇ ਕਿਉਂ ਹੈਗੇ ਆ?
ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਫੋਟੋਆਂ ਵੀ ਖਿੱਚ ਰਹੇ ਸੀਗੇ ਇਹ।
ਬਿਲਕੁਲ ਲਾਈਵ ਫੋਟੋਆਂ ਖਿੱਚ ਰਹੇ ਆ, ਕਿਹਨੂੰ ਭੇਜ ਰਹੇ ਆ ਕੁਝ ਨਹੀਂ ਪਤਾ।
ਉਹ ਕਹਿੰਦੇ ਵੀ ਇੱਥੇ ਬੈਠਣਾ ਤੁਹਾਡਾ ਅਲਾਉ ਨਹੀਂ ਹੈਗਾ, ਉਹ ਕਹਿੰਦੇ।
ਮੈਂ ਵੋਟਰ ਹੈ ਇੱਥੇ ਦੀ। ਇਹ ਵੋਟਰ ਹੈ।
ਇਹ ਕਿੱਥੋਂ ਆਏ ਨੇ ਜੀ?
ਇਹ ਪਤਾ ਨਹੀਂ ਕਿੱਥੋਂ ਆਏ, ਇਹਨਾਂ ਨੂੰ ਪੁੱਛੋ ਨਾ ਜਾ ਕੇ ਤੁਸੀਂ ਇਹ ਕਿੱਥੋਂ ਆਏ ਆ। ਇਹ ਇੱਥੇ ਦੇ ਵੋਟਰ ਹੈ, ਇਸ ਬੂਥ ਦੇ ਵੋਟਰ ਹੈ। ਪੁੱਛੋ ਇਹਨਾਂ ਨੂੰ ਜਾ ਕੇ ਜਰਾ।
ਹੁਣ ਕੀ ਸ਼ਿਕਾਇਤ, ਤੁਸੀਂ ਸ਼ਿਕਾਇਤ ਕੀਤੀ ਕੋਈ ਜੀ?
ਮੈਂ ਕਰਨ ਲੱਗੀ ਹਾਂ ਸ਼ਿਕਾਇਤ।
ਪਹਿਲਾਂ ਸਵੇਰੇ ਵੀ ਦੇਖਿਆ ਗਿਆ ਮਾਮਲਾ ਜਦੋਂ
ਮੈਡਮ, ਜੀਵਨ ਗੁਪਤਾ ਹੁਣੇ ਸਾਡੇ ਨਾਲ ਗੱਲ ਕਰ ਰਹੇ ਸੀਗੇ, ਉਹ ਕਹਿੰਦੇ ਕਿ ਤੁਸੀਂ ਵੀ ਲਗਾਤਾਰ ਇੱਥੇ ਡਟੇ ਹੋਏ ਹੈ, ਤੁਸੀਂ ਵੀ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਇੰਟਰਵਿਊ 'ਚ ਇਸ ਤਰ੍ਹਾਂ।
ਜੀ, ਮੈਂ ਕਿਸੇ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੀ। ਮੈਂ ਇੱਥੇ ਦੀ ਵੋਟਰ ਹੈਗੀ ਆ, ਮੈਂ ਵੋਟ ਆਪਣੀ ਕਾਸਟ ਕਰਨੀ ਹੈ। ਜਿਹੜੇ ਬਾਹਰ ਲਿਆ ਰਹੇ ਆ ਉਹਨਾਂ ਨੂੰ ਪੁੱਛੋ ਇੱਥੇ ਦੇ ਵੋਟਰ ਹੈ ਕਿ ਨਹੀਂ ਹੈ, ਉਹਨਾਂ ਨੂੰ ਪੁੱਛੋ ਜਾ ਕੇ। ਔਰ ਤੁਸੀਂ ਕੋਈ ਉਹਨਾਂ ਨੂੰ ਨਹੀਂ ਪੁੱਛ ਰਿਹਾ, ਨਾ ਹੀ ਪੁਲਿਸ ਉਹਨਾਂ ਨੂੰ ਰੋਕ ਰਹੀ ਹੈਗੀ ਹੈ।
ਠੀਕ ਹੈ, ਤੁਸੀਂ ਕੰਪਲੇਂਟ ਕਰ ਰਹੇ ਹੋ ਤਾਂ
ਮੇਰਾ ਮਹੱਲਾ, ਮੇਰਾ ਘਰ, ਉਹ ਸਾਹਮਣੇ ਮੇਰਾ ਘਰ ਹੈਗਾ। ਇਹ ਕੌਣ ਹੈ?
ਮੈਮ, ਕਿਸ ਗੱਲ ਨੂੰ ਲੈ ਕੇ?
ਜਿਹੜੇ ਨਾ ਇੱਥੇ ਦੇ ਵੋਟਰ ਹੈ ਨਾ ਕੋਈ, ਉਹ ਜਿਹੜੇ ਯੈਲੋ ਸ਼ਰਟ ਵਾਲੇ ਆ, ਉਹਨਾਂ ਨੇ ਸਾਰੀਆਂ ਲਾਈਵ ਵੀਡੀਓ ਬਣਾ ਕੇ ਫੋਟੋਆਂ ਖਿੱਚ ਕੇ ਭੇਜੀਆਂ ਤੇ ਕੈਂਡੀਡੇਟ ਸਾਹਿਬ ਇੱਥੇ ਆਇਆ, ਇਹਨਾਂ ਨੂੰ ਧੱਕੇ ਨਾਲ ਅੰਦਰ ਭੇਜਣ ਲਈ, ਜਿਹੜੇ ਕਿ ਗੁੰਡੇ ਆਏ ਹੋਏ ਆ ਬਾਹਰੋਂ ਇਹਨਾਂ ਨੂੰ। ਔਰ ਇਹ ਇੱਥੇ ਸਾਰਾ ਜਿਹੜਾ ਸ਼ਾਂਤੀਪੂਰਵਕ ਮਾਹੌਲ 'ਚ ਇਲੈਕਸ਼ਨ ਦਾ ਪ੍ਰੋਸੈਸ ਤੁਸੀਂ ਵੀ ਸਾਰੇ ਸਵੇਰ ਦੇ ਦੇਖ ਰਹੇ ਹੋ ਚੱਲ ਰਿਹਾ ਸੀ, ਉਹਨੂੰ ਡਿਸਟਰਬ ਕਰਨ ਆਏ ਹੈਗੇ ਆ। ਜਿਹਦੀ ਇੱਥੇ ਵੋਟ ਨਹੀਂ, ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ? ਔਰ ਪੁਲਿਸ ਬਿਲਕੁਲ ਇਹਨਾਂ ਦੇ ਹੱਥਾਂ 'ਚ ਖੇਡ ਰਹੀ ਆ, ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਵੀ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ। ਜਿਹੜਾ ਕੋਈ ਵੋਟ ਪਾਉਣ ਆਉਂਦਾ ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਵੀ ਰੁਕ ਜਾਓ, ਹੱਲੇ ਅੰਦਰ ਰਸ਼ ਹੈਗਾ ਆ, ਤੁਸੀਂ ਅੰਦਰ ਨਹੀਂ ਜਾਣਾ, ਔਰ ਇਹਨਾਂ ਨੂੰ ਅੰਦਰ ਭੇਜ ਰਹੀ ਹੈ ਕਿ ਤੁਸੀਂ ਚਲੇ ਜਾਓ।
ਪੁਲਿਸ ਦੀ ਮੈਨੇਜਮੈਂਟ ਤੇ ਕੀ ਕਹਿ ਰਹੇ ਹੋ? ਪੁਲਿਸ ਦੀ ਮੈਨੇਜਮੈਂਟ ਤਾਂ ਸਾਰਿਆਂ ਨਾਲ ਬਦਤਮੀਜ਼ੀ ਕਰ ਰਹੀ ਸੀ, ਮੀਡੀਆ ਨਾਲ ਵੀ ਕਰੀ ਜਾਂਦੀ ਸੀ, ਮੀਡੀਆ ਤੇ ਰਿਪੋਰਟ ਹੀ ਕਰ ਰਹੀ ਹੈ
ਮੈਂ ਇਹ ਪੁਲਿਸ ਦੇਖੇ, ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨ ਆਉਣ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ। ਜਿਹੜੇ ਅੱਜ ਸੰਜੀਵ ਅਰੋੜਾ ਜੀ ਹੈ, ਚਾਹੇ Aam Aadmi Party ਹੈ, ਇਹ ਧੱਕੇਸ਼ਾਹੀ ਤੇ ਉਤਰ ਆਈ ਹੈ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ, ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ।
ਫਿਲਹਾਲ ਦੇ ਲਈ ਆਹ ਸੁਣ ਸਕਦੇ ਸੀ ਤੁਸੀਂ।